ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੈਂ Babbu Panesar ਆਪਣੇ ਚੈਨਲ Panesar ਤੇ ਤੁਹਾਡਾ ਸਵਾਗਤ ਕਰਦਾ। ਅੱਜ ਦੀ ਗੱਲਬਾਤ ਵੀ ਹਲਕੀ ਫੁਲਕੀ, ਇਹ ਤੁਸੀਂ ਦੇਖ ਲਿਓ ਹਲਕੀ ਹੈ ਕਿ ਭਾਰੀ ਹੈ। ਟਾਈਮ ਨਾ, ਸਮਾਂ ਕਦੇ ਮੇਰੇ ਮੁਤਾਬਕ ਨਹੀਂ ਚੱਲਿਆ। ਸਿੱਧੀ ਗੱਲ ਹੈ, ਮੈਂ ਆਪਣੀ ਐਕਸਪੀਰੀਅੰਸ ਦੱਸਦਾ ਹੁੰਦਾ ਤੁਹਾਨੂੰ ਵੀ ਜੋ ਮੈਂ ਚਾਹੁੰਦਾ ਸੀਗਾ ਉਹ ਨਹੀਂ ਕਦੇ ਜ਼ਿੰਦਗੀ 'ਚ ਹੋਇਆ। ਹਾਂ, 25% ਹੋਇਆ ਵੀ ਹੋਏਗਾ, ਬਹੁਤ ਹੈ, 25% ਵੀ ਹੋ ਜਾਵੇ ਜੇ ਤੁਸੀਂ ਜੋ ਚਾਹੁੰਦੇ ਆ, 100% ਕਦੇ ਨਹੀਂ ਹੁੰਦਾ। ਇੱਕ ਨਾ ਮੈਂ ਪਹਿਲਾਂ ਸ਼ਾਇਰ ਦੀ ਇੱਕ ਸ਼ੇਅਰ ਦੱਸਦਾ ਤੁਹਾਨੂੰ, ਮੈਨੂੰ ਬਹੁਤ ਵਧੀਆ ਲੱਗਿਆ ਸੀਗਾ, ਕਾਫੀ ਦੇਰ ਪਹਿਲਾਂ ਦਾ ਸੁਣਿਆ ਹੋਇਆ ਸੀ। ਉਹ ਕਹਿੰਦਾ, ਮਹਿੰਗੀ ਮਹਿੰਗੀ ਘੜੀ ਪਹਿਨ ਕਰ ਦੇਖ ਲਈ, ਪਰ ਵਕਤ ਕਭੀ ਮੇਰੇ ਮੁਤਾਬਿਕ ਨਾ ਚਲਾ। ਸੋ ਇਹ ਜ਼ਰੂਰੀ ਨਹੀਂ ਹੈਗਾ ਤੁਹਾਡੇ ਕੋਲ ਕਿਆ ਕਿਆ ਚੀਜ਼ ਹੈ, ਕਿੰਨੇ ਕੁ ਪੈਸਾ ਹੈ ਜਾਂ ਕੁਛ ਵੀ ਹੈ, ਸਮਾਂ ਕਦੇ ਤੁਹਾਡੇ ਮੁਤਾਬਕ ਨਹੀਂ ਚੱਲਦਾ। ਮੈਂ ਨਾ ਪਹਿਲਾਂ ਮਕੈਨੀਕਲ ਇੰਜੀਨੀਅਰਿੰਗ 'ਚ ਡਿਪਲੋਮਾ ਕੀਤਾ ਸੀਗਾ। ਮੈਂ ਉਸ ਟਾਈਮ ਸੋਚਦਾ ਸੀਗਾ ਵੀ ਮੈਂ ਜੋਬ ਕਰੂੰਗਾ, ਇੱਦਾਂ ਕਰੂੰਗਾ, ਆਹ ਕਰੂੰਗਾ, ਪਰ ਨਹੀਂ, ਮੈਂ ਉਹ ਕਰ ਨਹੀਂ ਸਕਿਆ। ਮੈਂ ਉਹ ਡਿਪਲੋਮਾ ਕੀਤਾ, ਉਹ ਤੋਂ ਬਾਅਦ ਮੈਂ ਅੱਗੇ ਪੜ੍ਹਨ ਦੀ ਮੇਰੀ ਇੱਛਾ ਹੀ ਖਤਮ ਹੋ ਗਈ। ਮੈਨੂੰ ਵਧੀਆ ਨਹੀਂ ਲੱਗਿਆ ਅਸਲ ਦੇ ਵਿੱਚ ਉਹ ਪੜ੍ਹਾਈ। ਇੱਥੇ ਬੈਠ ਕੇ ਗੱਲ ਕਰਦੇ ਹਾਂ, ਵਧੀਆ ਲੋਕੇਸ਼ਨ ਹੈ, ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਫਿਰ ਬਾਹਰ ਚਲੇ ਗਏ, ਬਾਹਰ ਵੀ ਤੁਹਾਨੂੰ ਪਤਾ ਹੀ ਹੈ, ਹਾਲਾਤ ਇਹੋ ਜਿਹੇ ਬਣੇ, ਵਾਪਸ ਆ ਗਏ। ਸੋਚਦੇ ਸੀ ਉੱਥੇ ਜਦੋਂ ਗਏ ਸੀਗੇ ਆਸਟ੍ਰੇਲੀਆ, ਇਹ ਸੋਚਦਾ ਸੀਗਾ ਮੈਂ ਭਈ ਹੁਣ ਇੱਥੇ ਹੀ ਰਹਿਣਾ ਹੈ, ਜ਼ਿੰਦਗੀ ਹੁਣ ਇੱਥੇ ਹੀ ਬਿਤਾਉਣੀ ਹੈ, ਜਿੰਨੀ life ਹੈ। ਸੁਪਨੇ ਇਸ ਤਰ੍ਹਾਂ ਸਜਾਏ ਸੀਗੇ। ਸੁਪਨੇ ਬੰਦਾ ਸੋਚਦਾ ਹੈ, ਐਵੇਂ ਤੁਹਾਨੂੰ ਦੱਸ ਦੇਵਾਂ, ਸੁਪਨੇ ਬੰਦਾ ਸੋਚਦਾ ਰਹਿੰਦਾ ਹੈ, ਬਿਹਤਰੀ ਲਈ ਹੀ ਸੋਚਦਾ ਹੈ। ਇਹ ਤੁਹਾਡੇ ਸੁਪਨੇ ਸਾਰੇ ਸੱਚ ਹੋਣ, ਇਹ ਜ਼ਰੂਰੀ ਨਹੀਂ ਹੈਗਾ। ਇਹਦੇ ਲਈ ਤੁਹਾਨੂੰ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਜੋ ਕੁਛ ਹੋਇਆ ਹੈ ਨਾ ਤੁਹਾਡੇ ਨਾਲ, ਜੇ ਤੁਹਾਡੇ 25% ਵੀ ਤੁਹਾਡੇ ਜੋ ਸੋਚਿਆ ਹੋਇਆ ਬਹੁਤ ਵਧੀਆ ਹੈ ਮੇਰੇ ਹਿਸਾਬ ਨਾਲ। ਕੁਛ ਦਾ ਹੋ ਵੀ ਗਿਆ 50% ਵੀ ਕੁਛ ਦੇ ਸੁਪਨੇ ਸੱਚ ਹੋ ਗਏ ਹੁਣ। ਇਹ ਵੀ ਇੱਕ ਲੱਕ, ਕਿਸਮਤ ਬਹੁਤ, ਵੈਸੇ ਕਿਸਮਤ 'ਚ ਕਹਿੰਦੇ ਆ ਵੀ ਯਕੀਨ ਨਹੀਂ ਰੱਖਣਾ ਚਾਹੀਦਾ, ਪਰ ਕਿਸਮਤ ਹੁੰਦੀ ਹੈ ਯਾਰ, ਕਿਸਮਤ ਹੁੰਦੀ ਹੈ।
ਸਮਾਂ ਕਿਸੇ ਦੇ ਹੱਥ ਨਹੀਂ ਹੈਗਾ, ਕਿਸੇ ਟਾਈਮ ਵੀ ਬਦਲ ਸਕਦਾ ਹੈ। ਅੱਜ ਤੁਹਾਡਾ ਸਮਾਂ ਵਧੀਆ ਹੈ, ਇਹ ਜ਼ਰੂਰੀ ਨਹੀਂ ਹੈਗਾ ਕੱਲ੍ਹ ਨੂੰ ਮਾੜਾ ਵੀ ਹੋ ਸਕਦਾ। ਦਿਨ ਮਾੜਾ ਵੀ ਨਿਕਲ ਆਉਂਦਾ ਹੁੰਦਾ ਕਈ ਵਾਰੀ। ਬੰਦਾ ਨਾ ਜਦ ਮਾੜਾ ਦਿਨ ਆ ਜਾਂਦਾ, ਚੰਗੇ ਦਿਨਾਂ 'ਚ ਤਾਂ ਭੁੱਲ ਜਾਂਦਾ ਸਭ ਕੁਛ, ਜਦ ਮਾੜੇ ਦਿਨ ਆਉਂਦੇ ਆ ਫਿਰ ਯਾਦ ਆਉਂਦੇ ਆ ਉਹਨੂੰ, ਰੱਬ ਵੀ ਯਾਦ ਆਉਂਦਾ ਹੈ, ਬਹੁਤ ਕੁਛ, ਕਈ ਚੀਜ਼ਾਂ ਯਾਦ ਆਉਂਦੀਆਂ ਹੈ। ਸੋ ਇਹੀ ਗੱਲ ਹੈ, ਚੰਗੇ ਮਾੜੇ ਦਿਨ ਹੁੰਦੇ ਆ, ਦੁੱਖ ਸੁੱਖ ਵੀ ਹੁੰਦੇ ਆ। ਦੇਖੋ ਜੇ ਤੁਹਾਡੇ ਕੋਲ ਨਾ, ਜਿਸ ਕਹੋ ਨਾ ਕੋਈ ਸੁੱਖ ਮਿਲਿਆ ਹੈ ਤੁਹਾਨੂੰ, ਕਾਫੀ ਵਧੀਆ ਸੁੱਖ ਹੈ, ਇਹ ਕਈ ਦੁੱਖਾਂ ਨੂੰ ਕੱਟ ਕੇ ਮਿਲਦਾ ਹੈ। ਕਈ ਦੁੱਖ ਝੇਲਣੇ ਪੈਂਦੇ ਆ ਉਹ ਸੁੱਖ ਲਈ, ਜਾਂ ਤੁਹਾਨੂੰ ਕੁਛ ਇਹੋ ਜਿਹੀ ਚੀਜ਼ ਮਿਲੀ ਹੈ, ਸੁੱਖ ਇਹੋ ਜਿਹਾ ਮਿਲਿਆ, ਉਹਦੇ ਨਾਲ ਕਈ ਪ੍ਰੋਬਲਮਸ ਵੀ ਆਉਂਦੀਆਂ ਹੈ, ਉਹ ਵੀ ਤੁਹਾਨੂੰ ਝੇਲਣੀਆਂ ਪੈਂਦੀਆਂ ਹੈ। ਸੋ ਇਹ ਗੱਲਾਂ, ਇਹ ਦੁਨੀਆਦਾਰੀ ਇੱਦਾਂ ਚੱਲਦੀ ਹੈ, ਦੁੱਖ ਸੁੱਖ ਦੋਏ ਸੰਗੀ ਸਾਥੀ। ਸੁੱਖ ਦਾ ਅਹਿਸਾਸ ਜਿਹੜਾ ਬੰਦਾ ਉਹੀ ਵਧੀਆ ਮਾਣ ਸਕਦਾ ਹੈ ਜਿਹਨੇ ਦੁੱਖ ਦੇਖਿਆ ਹੋਵੇ। ਇੱਕ ਨਾ ਤੁਹਾਨੂੰ ਉਦਾਹਰਨ ਦਿੰਦਾ ਆ, ਇੱਕ ਬੰਦਾ ਨਾ ਗਰਮੀ ਦੇ ਵਿੱਚ ਆ ਰਿਹਾ ਹੈ, ਪਸੀਨਾ ਆਇਆ ਉਹਨੂੰ, ਧੁੱਪ ਬਹੁਤ ਹੈ, ਤੇ ਇੱਕ ਦਰਖਤ ਦੀ ਸੰਘਣੀ ਛਾਂ ਥੱਲੇ ਖੜ੍ਹ ਜਾਂਦਾ ਹੈ। ਉਹ ਸੰਘਣੀ ਛਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਮਹਿਸੂਸ ਕਰਦਾ ਹੈ, ਮਾਣਦਾ ਹੈ, ਕਿਉਂਕਿ ਉਹ ਪਿੱਛੋਂ ਦੁੱਖ 'ਚ ਆਇਆ ਹੁੰਦਾ, ਫਿਰ ਉਹਨੂੰ ਸੁੱਖ ਮਿਲਦਾ ਹੈ। ਉਹ ਵਧੀਆ ਬੰਦਾ ਵਧੀਆ ਉਹ ਸੁੱਖ ਮਾਣ ਰਿਹਾ ਹੈ। ਇੱਕ ਬੰਦਾ ਉੱਥੇ ਹੀ ਖੜ੍ਹਾ ਹੈ ਪਹਿਲਾਂ ਹੀ ਛਾਵੇਂ, ਉਹਨੂੰ ਕੋਈ ਫਰਕ ਨਹੀਂ ਪਏਗਾ। ਸੋ ਜਦੋਂ ਬੰਦਾ ਦੁੱਖ ਤੋਂ ਸੁੱਖ 'ਚ ਆਉਂਦਾ ਹੈ, ਉਹ ਸੁੱਖ ਨੂੰ ਬਹੁਤ ਵਧੀਆ ਤਰੀਕੇ ਨਾਲ ਮਾਣਦਾ ਹੈ। ਸੋ ਇਹ ਦੁੱਖ ਸੁੱਖ ਚੱਲਦੇ ਰਹਿੰਦੇ ਆ, ਹਰੇਕ ਨੂੰ ਆਉਂਦੇ ਆ, ਹਰੇਕ ਨੂੰ ਪ੍ਰੋਬਲਮਸ ਆਉਂਦੀਆਂ ਹੈ। ਇਹ ਜ਼ਰੂਰੀ ਨਹੀਂ ਹੈਗਾ ਕੋਈ ਤੁਹਾਨੂੰ ਲੱਗਦਾ ਨਾ ਕਈ ਬੰਦੇ ਹਾਂ ਯਾਰ ਉਹ ਬਹੁਤ ਵਧੀਆ ਹਾਲਾਤ 'ਚ ਹੈ, ਨਹੀਂ, ਹਰੇਕ ਬੰਦੇ ਨੂੰ ਪ੍ਰੋਬਲਮਸ ਆਉਂਦੀਆਂ ਹੈ ਤੇ ਕਿਸੇ ਨੂੰ ਘੱਟ ਥੋੜ੍ਹੀਆਂ, ਕਿਸੇ ਨੂੰ ਜ਼ਿਆਦਾ, ਕੁਛ ਜ਼ਿਆਦਾ ਮਹਿਸੂਸ ਕਰਦੇ ਹੈ। ਸੋ ਇਹ ਚੱਲਦਾ ਰਹਿੰਦਾ ਹੈ, ਜ਼ਿੰਦਗੀ ਇੱਦਾਂ ਚੱਲਦੀ ਹੈ। ਜ਼ਿੰਦਗੀ ਸਿੱਧੀ ਨਹੀਂ, ਫਲੈਟ ਨਹੀਂ ਕਦੇ ਵੀ ਚੱਲਦੀ ਹੁੰਦੀ। ਜ਼ਿੰਦਗੀ ਲਾਈਫ ਲਾਈਨ ਤੁਸੀਂ ਦੇਖੀ ਇੱਦਾਂ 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 ਘੁੰਮਦੀ ਹੁੰਦੀ ਹੈ, ਇੱਦਾਂ ਇੱਦਾਂ, ਠੀਕ ਹੈ ਨਾ। ਉਹ ਕਦੇ ਥੱਲੇ ਕਦੇ ਉੱਪਰ, ਕਦੇ ਥੱਲੇ ਕਦੇ ਉੱਪਰ। ਕੁਛ ਚੀਜ਼ਾਂ ਅਸੀਂ ਪੈਸੇ ਨਾਲ ਖਰੀਦ ਸਕਦੇ ਹਾਂ, ਸੁੱਖ ਕਈ ਪੈਸੇ ਨਾਲ ਵੀ ਖਰੀਦ ਸਕਦੇ ਹਾਂ ਤੇ ਕੁਛ ਸੁੱਖ ਪੈਸੇ ਨਾਲ ਨਹੀਂ ਖਰੀਦ ਸਕਦੇ। ਸੋ ਇਹ ਅਸੀਂ ਇੱਕੋ ਵਾਰੀ ਨਹੀਂ ਕਹਿ ਸਕਦੇ ਵੀ ਪੈਸੇ ਨਾਲ ਕੁਛ ਨਹੀਂ ਖਰੀਦ ਹੋ ਸਕਦਾ। ਪੈਸੇ ਨਾਲ ਵੀ ਬਹੁਤ ਕੁਛ ਖਰੀਦ ਹੁੰਦਾ ਹੈ ਤੇ ਪੈਸੇ ਨਾਲ ਕੁਛ ਚੀਜ਼ਾਂ, ਕੁਛ ਖੁਸ਼ੀਆਂ ਤੁਸੀਂ ਪੈਸੇ ਨਾਲ ਵੀ ਨਹੀਂ ਖਰੀਦ ਸਕਦੇ। ਇਹ ਦੇਖਣਾ ਪਏਗਾ ਕਿਹੜੀ ਕਿਹੜੀ ਚੀਜ਼ ਹੈ ਉਹ। ਸੋ ਬਹੁਤੀ ਲੰਬੀ ਨਹੀਂ ਮੈਂ ਵੀਡੀਓ ਕਰਦਾ, ਮੈਂ ਬਹੁਤ ਛੋਟੀ ਵੀਡੀਓ ਬਣਾਉਣਾ ਹੈ। ਤੇ ਵਧੀਆ ਲੱਗੀ ਹੋਏਗੀ ਤੁਹਾਨੂੰ ਵੀਡੀਓ, ਜੇ ਨਹੀਂ ਵਧੀਆ ਲੱਗੀ ਤਾਂ ਦੱਸ ਦਿਓ, ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਠੀਕ ਹੈ। ਤੇ ਅੱਜ ਬੱਦਲਵਾਈ ਜੀ ਹੋਈ ਹੋਇਆ, ਹੋ ਸਕਦਾ ਮੀਂਹ ਪਵੇ। ਬਾਕੀ ਟਾਈਮ ਦੀ ਮੈਂ ਤੁਹਾਨੂੰ ਗੱਲ ਦੱਸਦਾ, ਆਪਣੀ ਅੱਜ ਗੱਲ ਦੱਸਦਾ, ਅੱਜ ਦੀ ਵਕਤ ਦੇ ਹਿਸਾਬ ਨਾਲ ਜੋ ਮੈਂ ਜਿੱਥੋਂ ਮੈਨੂੰ ਇਹ ਗੱਲ ਫੁਰੀ ਹੈ, ਜਿੱਥੋਂ ਮੈਂ ਤੁਹਾਡੇ ਨਾਲ ਗੱਲ, ਉਹ ਤਾਂ ਮੈਂ ਦੱਸੀ ਨਹੀਂ। ਮੈਂ ਅੱਜ ਨਾ ਸਵੇਰੇ ਆਪਣੇ ਹਿਸਾਬ ਨਾਲ, ਐਤਵਾਰ ਹੈ, ਸੈਟਿੰਗ ਜੀ ਕੀਤੀ ਸੀ ਵੀ ਇੱਦਾਂ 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 ਮੈਂ ਕਰਨਾ ਐਤਵਾਰ, ਪਰ ਸਾਰਾ ਸਾਰਾ ਖੇਲ ਵਿਗੜ ਗਿਆ। ਪਹਿਲਾਂ ਮੈਂ ਸੋਚਦਾ ਸੀ, ਮੈਂ ਕਿਹਾ ਸਵੇਰੇ ਉੱਠਾਂਗੇ, ਉੱਠ ਕੇ ਪਹਿਲਾਂ ਤਾਂ ਮੈਂ ਰਸ ਪੀ ਕੇ ਆਇਆ, ਬੇਲਣਾ ਚੱਲਦਾ ਸੀ, ਘਰਦਿਆਂ ਨੂੰ ਘਰ ਨੂੰ ਵੀ ਲੈ ਕੇ ਆਇਆ, ਗੁੜ ਵੀ ਗਰਮ ਗਰਮ ਕਰਕੇ ਆਇਆ। ਚਲੋ ਸ਼ੁਰੂਆਤ ਅੱਛੀ ਹੋ ਗਈ। ਫਿਰ ਖਾਣਾ ਥੋੜ੍ਹਾ ਲੇਟ ਹੋ ਗਿਆ, ਫਿਰ ਚਲੋ ਰਸ ਪੀ ਲਿਆ 2 ਗਲਾਸ, ਹੁਣ ਰੋਟੀ ਨਹੀਂ ਖਾ ਹੋਣੀ, ਰੋਟੀ ਥੋੜ੍ਹੀ ਲੇਟ ਖਾਂਦੇ ਆ, ਬ੍ਰੇਕਫਾਸਟ। ਫਿਰ ਮੈਂ ਮਤਲਬ ਪ੍ਰੋਗਰਾਮ ਇੱਦਾਂ ਬਣਾਇਆ ਸੀਗਾ ਵੀ ਮੈਂ ਸਿਰ ਨਹਾਵਾਂਗਾ, ਸਿਰ ਨਹਾਉਣ ਤੋਂ ਬਾਅਦ ਉਸ ਤੋਂ ਬਾਅਦ ਆਟਾ ਰੱਖ ਕੇ ਆਉਣਾ ਆ, ਆਟਾ ਰੱਖਣ ਤੋਂ ਬਾਅਦ ਇਹ ਗੱਡੀ ਧਵਾ ਕੇ ਲਿਆਉਣੀ ਹੈ, ਗੱਡੀ ਧਵਾ ਕੇ ਲਿਆਉਣ ਤੋਂ ਬਾਅਦ ਫਿਰ ਆ ਕੇ ਰੋਟੀ ਖਾਊਂਗਾ, ਰੋਟੀ ਖਾਣ ਤੋਂ ਬਾਅਦ ਕਿਤੇ ਦਾ ਪ੍ਰੋਗਰਾਮ ਬਣਾਇਆ ਸੀ ਉੱਥੇ ਜਾਵਾਂਗੇ, ਉੱਥੋਂ ਆ ਕੇ ਫਿਰ ਦੁਬਾਰਾ ਘਰੇ ਆ ਕੇ ਚਾਹ ਪਾਣੀ ਪੀ ਕੇ ਫਿਰ ਸ਼ਾਮ ਨੂੰ ਕਿਸੇ ਹੋਰ ਜਗ੍ਹਾ ਜਾਣਾ ਸੀਗਾ। ਇੱਦਾਂ ਇੱਦਾਂ ਪ੍ਰੋਗਰਾਮ ਬਣਾ ਲਿਆ ਅਲੱਗ-ਅਲੱਗ, ਪਰ ਸਾਰਾ ਵਿਗੜ ਗਿਆ। ਕਹਿੰਦੇ ਨਹੀਂ, ਮੈਂ ਐਵੇਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਕਿਹਾ ਟਾਈਮ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ। ਮੈਂ ਜਦ ਗਿਆ ਜਿੱਥੇ ਆਟਾ ਪਿਆਣਾ ਸੀ, ਪੁਰਾਣੀ ਗੱਡੀ ਆ ਮੇਰੀ, ਉਹਦਾ ਟਾਇਰ 'ਚ ਇੱਕ ਪ੍ਰੋਬਲਮ ਸੀ, ਟਾਇਰ ਫਟ, ਮਤਲਬ ਪਤਾ ਨਹੀਂ ਕੀ ਹੋਇਆ, ਟਾਇਰ ਦੀਆਂ ਤਾਰਾਂ ਜਿਹੀਆਂ ਦਿਖਣ ਲੱਗ ਪਈਆਂ, ਕਿਤੇ ਕੁਛ ਪੱਥਰ ਪੁੱਥਰ ਵੱਜਾ, ਉਹ ਟਾਇਰ 'ਚ ਪ੍ਰੋਬਲਮ ਆ ਗਈ, ਉਹ ਮਤਲਬ ਹਵਾ ਨਿਕਲਣੇ ਵਾਲੀ ਸੀਗੀ। ਤਾਂ ਉਹ ਮੈਨੂੰ ਉੱਥੇ ਫਿਰ ਮੈਂ ਜਦੇ ਹੀ ਮਜਾਰੀ ਚਲੇ ਗਿਆ, ਮੈਂ ਕਿਹਾ ਚੱਲ ਟਾਇਰ ਪਵਾ ਲਵਾਂ, ਉੱਥੇ ਟਾਇਰ ਪਵਾਇਆ। ਫਿਰ ਗੱਡੀ ਦੇ ਉਹਦੇ ਨਾ ਸ਼ੌਕਰ ਠੱਕ ਠੱਕ ਕਰਦੇ ਸੀ, ਪੁਰਾਣੀ ਗੱਡੀ ਹੈ, ਮੈਂ ਕਿਹਾ ਚੱਲ ਸ਼ੌਕਰ ਦਿਖਾ ਲੈਂਦਾ। ਉਹ ਭਰਾਵਾ ਮੈਂ ਗੱਡੀ ਧੁਆਣੀ ਵੀ ਸੀਗੀ, ਉਹ ਸ਼ੌਕਰ ਵਾਲੇ ਕੋਲ ਮੈਂ ਗਿਆ ਤਾਂ ਸ਼ੌਕਰ ਵਾਲੇ ਨੇ ਪਹਿਲਾਂ ਤਾਂ ਖੋਲ੍ਹ ਲਿਆ ਸ਼ੌਕਰ, ਕਹਿੰਦਾ ਪਤਾ ਨਹੀਂ ਕਿਆ ਸਪੇਸਰ ਰੱਖਣੇ ਪੈਣੇ ਆ, ਇੱਦਾਂ ਉੱਦਾਂ, ਪੁਰਾਣੀ ਗੱਡੀ ਆ। ਉਹਨੇ ਇੱਕ ਸ਼ੌਕਰ ਖੋਲ੍ਹਿਆ, ਦੇਖਿਆ, ਕਹਿੰਦਾ ਠੀਕ ਹੋਇਆ, ਇਹਨੂੰ ਕੋਈ ਪ੍ਰੋਬਲਮ ਹੈ ਨਹੀਂ ਐਡੀ, ਮੈਂ ਸਪੇਸਰ ਰੱਖ ਦੇਣਾ ਦੋਵੇਂ ਪਾਸੇ, ਤੁਹਾਡੀ ਵਧੀਆ ਹੋ ਜਾਣੀ, ਸੈਟਿੰਗ ਹੋ ਜਾਣੀ ਹੈ, ਦੋਵੇਂ ਪਾਸੇ ਬਰਾਬਰ ਹੋ ਜਾਣਾ। ਬਾਅਦ ਵਿੱਚ ਜਦ ਮੈਂ ਉਹਦੀ ਟਰਾਈ ਲਈ ਗੱਡੀ ਦੀ, ਉਹ ਠੱਕ ਠੱਕ ਦੀ ਫੇਰ ਆਵਾਜ਼। ਮੈਂ ਕਿਹਾ ਯਾਰ ਠੱਕ ਠੱਕ ਤਾਂ ਹਟੀ ਨਹੀਂ। ਫਿਰ ਉਹਨੇ ਦੋਵੇਂ ਸ਼ੌਕਰ ਖੋਲ੍ਹੇ, ਕਹਿੰਦਾ ਸ਼ੌਕਰਾਂ 'ਚ ਪ੍ਰੋਬਲਮ ਹੈ ਵੀ ਕੋਈ ਦੂਜਾ ਹੱਲ ਹੈ ਨਹੀਂ, ਵੀ ਮੈਂ ਨਵੇਂ ਮੇਰੇ ਕੋਲ ਤਾਂ ਹੈ ਨਹੀਂ, ਵੀ ਇਹ ਮੈਂ ਭਰ ਦਿੰਦਾ ਆ। ਬਸ ਫਿਰ ਹੋ ਗਿਆ ਕੰਮ। ਮੈਂ ਕਿਹਾ ਯਾਰ ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਇਆ ਘਰੇ, ਮੈਂ ਤਾਂ ਸਵੇਰ ਦਾ ਬ੍ਰੇਕਫਾਸਟ ਵੀ ਨਹੀਂ ਕੀਤਾ। ਕਹਿੰਦਾ ਫਿਰ ਇੱਦਾਂ ਕਰੋ, ਤੁਸੀਂ ਨਾ ਮੇਰਾ ਮੋਟਰਸਾਈਕਲ ਲੈ ਜਾਓ।
ਤੇ ਤੁਸੀਂ ਰੋਟੀ ਰੂਟੀ ਖਾ ਲਓ। ਮੈਂ ਰੋਟੀ ਖਾ ਕੇ ਘਰੇ ਉਹਦਾ ਮੋਟਰਸਾਈਕਲ ਲੈ ਆਇਆ, ਦੁਬਾਰਾ ਫੇਰ ਗਿਆ। ਉਹਨੇ ਉਹ ਸ਼ੌਕਰ ਕਰਦੇ ਕਰਦੇ 2-3 ਘੰਟੇ ਲਾਤੇ, ਉੱਥੇ ਹੀ ਫਸਿਆ ਰਿਹਾ ਮੈਂ, ਗੱਡੀ ਧੁਆ ਵੀ ਨਹੀਂ ਹੋਈ। ਫਿਰ ਆ ਕੇ ਮੈਂ ਆਟਾ ਲੈ ਕੇ ਆਇਆ। ਬਸ ਆ ਕੇ ਮੈਨੂੰ ਫਿਰ ਮਤਲਬ ਮੈਨੂੰ ਨੀਂਦ ਜਿਹੀ ਆਈ ਹੋਈ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਲੰਮੇ ਪੈ ਲੈਂਦੇ, ਘੰਟਾ ਮੈਂ ਸੁੱਤਾ ਰਿਹਾ। ਬਾਅਦ ਵਿੱਚ ਹੁਣ ਮੈਂ ਆਇਆ ਚਾਹ ਚੂਹ ਪੀ ਕੇ ਇੱਧਰ ਨੂੰ ਆ, ਬਸ ਹੁਣ ਸ਼ਾਮ ਦੀ ਸੈਰ ਤੇ ਹੈ। ਮਤਲਬ ਜਿਹੜੇ ਕੰਮ ਕਰਨੇ ਸੀਗੇ ਨਾ, ਉਹ ਨਹੀਂ ਹੋਏ। ਕਈ ਹੋਰ ਕੰਮ ਵੀ ਸੀਗੇ, ਪ੍ਰੋਗਰਾਮ ਫੇਲ, ਐਦਾਂ ਹੀ ਹੁੰਦੀ ਹੈ। ਚਲੋ ਛੱਡੋ, ਜੋ ਰੱਬ ਨੂੰ ਮਨਜ਼ੂਰ ਹੈ, ਇਹਦੇ ਕੋਈ ਚੱਕਰ ਨਹੀਂ ਹੈਗਾ, ਐਡਾ ਨਹੀਂ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।